ਬਿਹਾਗੜਾ ਮਹੱਲਾ ਪੰਜਵਾ। ਖੋਜਤ ਸੰਤ ਫਿਰਹਿ।
ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਫਰਮਾਉਂਦੇ ਹਨ, ਜੋ ਸੰਤ ਹਨ ਜਿਨ੍ਹਾਂ ਸਾਸ ਗਿਰਾਸ ਨ ਵਿਸਰੈ ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪਰਮੇਸ਼ਰ ਦੀ ਖੋਜ ਕਰਦੇ ਹੋਏ ਪ੍ਰੇਮ ਵਿੱਚ ਮਸਤ ਹੋਏ ਹੋਏ ਵਿਚਰ ਰਹੇ ਹਨ।
ਪ੍ਰਭ ਪ੍ਰਾਣ ਆਧਾਰੇ RAM।
ਉਹ ਪ੍ਰਭੂ ਹੈ ਤਾਂ ਸਾਰਿਆਂ ਦੇ ਪ੍ਰਾਣਾਂ ਦਾ ਆਸਰਾ, ਰਾਮ ਜੋ ਰਮਿਆ ਹੋਇਆ ਹੈ ਭਾਈ। ਪਰ ਮਹਾਂਪੁਰਖ ਜਿਹੜੇ ਹਨ ਆਪਾ ਵਾਰ ਕਰਕੇ ਤਨ ਮਨ ਧਨ ਦਾ ਮਾਨ ਛੱਡ ਕਰਕੇ, ਜਿਸ ਨੂੰ ਵੇਦ ਸ਼ਾਸਤਰ ਨੇਤ ਨੇਤ ਕਰਕੇ ਕਹਿੰਦੇ ਹਨ, ਉਸ ਦੀ ਮਨ ਮੈਂ ਆਮਨ ਆਪਣੇ ਮਾਹੇ, ਨਾਨਕ ਕੀਮਤ ਕਹਿਣ ਨ ਜਾਏ। ਉਹਦੀ ਖੋਜ ਕਰਦੇ ਫਿਰਦੇ ਹਨ, ਸਤਸੰਗ ਦੇ ਵਿੱਚ ਮਿਲ ਕਰਕੇ ਵਿਚਰਦੇ ਹਨ।
ਤਾਣ ਤਨ ਖੀਨ ਭਇਆ,
ਉਹਨਾਂ ਦਾ ਤਾਣ ਜਿਹੜਾ ਸੀ ਸਰੀਰ ਦਾ, ਤਪ ਕਰਦਿਆਂ ਹੋਇਆਂ ਨੇ ਆਪਣੇ ਸਰੀਰ ਨੂੰ, ਸਰੀਰ ਦੇ ਬਲ ਨੂੰ ਸਾਰੇ ਨੂੰ ਖੀਨ ਨਾਸ ਕਰ ਲਿਆ ਹੈ।
ਬਿਨ ਮਿਲਤ ਪਿਆਰੇ RAM।
ਇੰਨਾ ਵਿਰਾਗ ਉਹਨਾਂ ਦੇ ਅੰਦਰ ਬਣਿਆ ਰਹਿੰਦਾ, ਬਿਨਾਂ ਪਿਆਰੇ ਦੇ ਰਾਮ ਦੇ ਮਿਲੇ ਤੋਂ ਉਹ ਸਰੀਰ ਦਾ ਤਾਣ ਸਾਰਾ ਹੀ ਖੀਨ ਨਾਸ ਹੋ ਗਿਆ ਹੈ। ਸਾਧਨਾ ਦਾ ਬਲ ਜਿਹੜਾ ਸਭ ਸਮਾਪਤ ਕਰ ਦਿੱਤਾ ਹੈ ਅਤੇ ਤਨ ਦੇ ਅੰਦਰ ਜਿਹੜਾ ਵਿਕਾਰਾਂ ਦਾ ਬਲ ਸੀ ਉਹ ਵੀ ਸਾਰਾ ਖੀਣ ਹੋ ਗਿਆ ਹੈ। ਅਜੇ ਵੀ ਵਿਰਾਗ ਇੰਨਾ ਹੈ ਕਿ ਬਿਨਾਂ ਪਿਆਰੇ ਦੇ ਮਿਲੇ ਤੋਂ ਸ਼ਾਂਤੀ ਨਹੀਂ ਆਉਂਦੀ। ਰਾਮ ਹੇ ਭਾਈ,
ਪ੍ਰਭ ਮਿਲੋ ਪਿਆਰੇ ਮਾਇਆ ਧਾਰੇ।
ਉਹਨਾਂ ਦੀ ਐਸੀ ਅਵਸਥਾ ਹੈ, ਤਨ ਪਲੇ ਸਿਰ ਪਲਿਆ, ਦਾੜ੍ਹੀ ਭਰੀ, ਮੁੱਛਾਂ ਵੀ ਪਲੀਆਂ, ਰੇਮਨ ਗਹਿਲੇ ਬਾਵਲੇ ਮਾਣੇ ਕਿਆ ਰਲੀਆਂ, ਚਿੱਟੇ ਕੇਸ ਹੋ ਗਏ ਐ, ਦਾੜੇ ਦੇ ਕੇਸ ਚਿੱਟੇ ਹੋ ਗਏ ਐ, ਅਤੇ ਫੇਰ ਵੀ ਆਸ ਵਾਹਿਗੁਰੂ ਦੇ ਮਿਲਣ ਦੀ ਰੱਖਦੇ ਐ। ਉਹ ਕਿਸੇ ਪ੍ਰਕਾਰ ਨਿਰਾਸ਼ੇ ਨਹੀਂ ਹੁੰਦੇ, ਉਹ ਕਹਿੰਦੇ ਹਨ,
ਪ੍ਰਭ ਮਿਲੋ ਪਿਆਰੇ ਮਾਇਆ ਧਾਰੇ।
ਹੇ ਪ੍ਰਭੂ ਪਿਆਰੇ ਅਕਾਲ ਪੁਰਖ, ਕਿਰਪਾ ਦ੍ਰਿਸ਼ਟੀ ਧਾਰ ਕੇ ਸਾਨੂੰ ਜ਼ਰੂਰ ਮਿਲੋ, ਆਪ ਕਿਰਪਾ ਕਰੋ।
ਕਰ ਦਇਆ ਲੜ ਲਾਏ ਲੀਜੀਐ।
ਜਿਵੇਂ ਦਇਆ ਕਰਕੇ ਮਹਾਰਾਜ ਹੋਰਨਾਂ ਨੂੰ, ਸੰਤਾਂ ਨੂੰ, ਭਗਤਾਂ ਨੂੰ, ਗੁਰਮੁਖ ਸਿੱਖਾਂ ਨੂੰ ਆਪਦੀ ਸ਼ਰਨ ਵਿੱਚ ਲੜ ਵਿੱਚ ਲਾਇਆ ਹੈ, ਇਉਂ ਸਾਨੂੰ ਵੀ ਆਪਦੀ ਸ਼ਰਨ ਰੂਪੀ ਪ੍ਰੇਮ ਰੂਪੀ ਪੱਲੇ ਦੇ ਨਾਲ ਲਾ ਲਈਏ।
ਦੇਹੁ ਨਾਮ ਆਪਣਾ ਜਪੋ ਸੁਆਮੀ।
ਹੇ ਸਰਬ ਕੇ ਮਾਲਕ, ਸਾਨੂੰ ਆਪਦਾ ਅੰਮ੍ਰਿਤ ਨਾਮ ਦਿਓ, ਅਸੀਂ ਜਪਦੇ ਰਹੀਏ ਹਰ ਵਕਤ।
ਹਰ ਦਰਸ ਪੇਖੇ ਜੀਜੀਐ।
ਹੇ ਹਰੀ, ਆਪਦੇ ਦਰਸ਼ਨ ਵੇਖ ਕਰਕੇ ਜਿਉਂਦੇ ਹੋਈਏ, ਐਸੀ ਕਿਰਪਾ ਕਰੋ, ਆਪਦੇ ਪਵਿੱਤਰ ਦਰਸ਼ਨ ਬਖਸ਼ੋ।
ਸਮਰੱਥ ਪੂਰਨ ਸਦਾ ਨਿਹਚਲ।
ਹੇ ਸਰਬ ਕਲਾ ਸਮਰੱਥ ਪਰਮੇਸ਼ਰ, ਸਾਰੀਆਂ ਸ਼ਕਤੀਆਂ ਦੇ ਮਾਲਕ, ਸਾਰਿਆਂ ਥਾਂ 'ਚ ਪੂਰਨ ਵਿਆਪਕ, ਹੇ ਨਿਹਚਲ ਅਚਲ ਸਰੂਪ ਪਰਮੇਸ਼ਰ,
ਊਚ ਅਗਮ ਅਪਾਰੇ।
ਉੱਚਾ ਹੈ ਆਪ ਦਾ ਪਾ ਸਕਦੇ ਹਿਰਨ ਗਰਭ ਆਦਿਕ।
ਸਮਰੱਥ ਪੂਰਨ ਸਦਾ ਨਿਹਚਲ,
ਹੇ ਸਰਬ ਕਲਾ ਸਮਰੱਥ, ਹੇ ਵਿਆਪਕ ਸਦਾ ਅਚਲ ਰਹਿਣ ਵਾਲੇ ਪਰਮੇਸ਼ਰ, ਉੱਚੇ ਤਿੰਨਾਂ ਗੁਣਾਂ ਤੋਂ ਅਤੀਤ ਹੋ, ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ ਆਪ।
ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ,
ਅਸੀਂ ਬੇਨਤੀ ਪੂਰਵਕ ਕਹਿੰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਆਪ। ਸਤਿਗੁਰੂ ਜੀ ਕਹਿੰਦੇ ਹਨ,
ਮਿਲੋ ਪ੍ਰਾਨ ਪਿਆਰੇ।
ਇਹ ਸਾਨੂੰ ਜਾਚ ਦੱਸਦੇ ਆ ਸਤਿਗੁਰੂ ਅਰਜਨ ਦੇਵ ਜੀ, ਹੇ ਪ੍ਰਾਣਾਂ ਦੇ ਪਿਆਰੇ ਵਾਹਿਗੁਰੂ ਸਾਨੂੰ ਮਿਲਣਾ ਕਰੋ।
ਜਪ ਤਪ ਵਰਤ ਕੀਨੇ,
ਜਪੀਆਂ ਨੇ ਜਪ ਕੀਤੇ ਐ ਜੋ ਦੇਵਤਾ ਆਦਿਕਾਂ ਦੇ, ਤਪੀਆਂ ਨੇ ਤਪ ਕੀਤੇ ਐ ਸਰੀਰ ਆਦਿਕਾਂ ਨੂੰ ਸਾਧਣ ਦੇ, ਵਰਤ ਆਦਿਕ ਰੱਖਣਾ ਕੀਤੇ, ਭੁੱਖੇ ਤਿਹਾਏ ਰਹੇ ਹਨ।
ਪੇਖਨ ਕੋ ਚਰਨਾ ਰਾਮ।
ਹੇ ਸੱਚੇ ਪਾਤਸ਼ਾਹ, ਆਪਦੇ ਚਰਨਾਂ ਕਮਲਾਂ ਦੇ ਦਰਸ਼ਨ ਵੇਖਣ ਵਾਸਤੇ ਰਾਮ ਪਿਆਰੇ,
ਤਪਤ ਨਾ ਕਤਹਿ ਬੁਝੈ,
ਜਿਹੜੀ ਵਿਛੋੜੇ ਦੀ ਤਪਸ਼ ਹੈ ਹੇ ਮਹਾਰਾਜ, ਉਹ ਕਦੇ ਕਿਸੇ ਪ੍ਰਕਾਰ ਬੁਝਦੀ ਨਹੀਂ, ਨਿਵਰਤ ਨਹੀਂ ਹੁੰਦੀ।
ਬਿਨ ਸੁਆਮੀ ਸਰਣਾ ਰਾਮ।
ਹੇ ਸੁਆਮੀ ਅਕਾਲ ਪੁਰਖ, ਆਪ ਦੀ ਸ਼ਰਨ ਪਿਆਂ ਤੋਂ ਬਿਨਾਂ ਹੇ ਰਾਮ ਪਰਮੇਸ਼ਰ,
ਪ੍ਰਭ ਸਰਣ ਤੇਰੀ ਕਾਟ ਬੇਰੀ,
ਹੇ ਪ੍ਰਭੂ ਅਕਾਲ ਪੁਰਖ ਨੇ ਆਪ ਦੀ ਸ਼ਰਨ ਲਈ ਹੈ, ਸਾਡੀ ਜੰਮਣ ਮਰਨ ਦੀ ਦ્વੈਤ ਰੂਪੀ ਬੇੜੀ ਕੱਟ ਦਿਓ।
ਸੰਸਾਰ ਸਾਗਰ ਤਾਰੀਐ।
ਸੱਚੇ ਪਾਤਸ਼ਾਹ, ਇਹ ਸੰਸਾਰ ਜਿਹੜਾ ਸਮੁੰਦਰ ਹੈ, ਇਸ ਤੋਂ ਤਾਰਨਾ ਕਰੋ ਆਪ।
ਅਨਾਥ ਨਿਰਗੁਣ ਕਛੂ ਨਾ ਜਾਣਾ,
ਮੈਂ ਮਹਾਰਾਜ ਅਨਾਥ ਮਾਪਿਆਂ ਤੋਂ ਰਹਿਤ ਹਾਂ, ਮੇਰੇ ਮਾਤਾ ਪਿਤਾ ਸੱਚੇ ਪਾਤਸ਼ਾਹ ਹੋਰ ਕੋਈ ਨਹੀਂ, ਆਪ ਮੈਂ ਯਤੀਮ ਹਾਂ ਅਤੇ ਨਿਰਗੁਣ ਸਤ ਸੰਤੋਖ ਆਦਿ ਗੁਣ ਨਹੀਂ ਤੇ ਕੋਈ ਗਿਆਨ ਆਦਿ ਕੁਛ ਨੂੰ ਜਾਣਦਾ ਨਹੀਂ ਹੈ।
ਅਨਾਥ ਨਿਰਗੁਣ ਕਛ ਨਾ ਜਾਣਾ।
ਕਾਸ਼ ਥੋੜੇ ਮਾਤਰ ਵੀ ਕੋਈ ਸਮਝ ਜਾਣਦੇ ਨਹੀਂ ਗਿਆਨ ਦੀ।
ਮੇਰਾ ਗੁਣ ਔਗੁਣ ਨਾ ਵਿਚਾਰੀਐ।
ਮੇਰੇ ਚ ਮਹਾਰਾਜ ਸਰਦਾ ਆਦਿਕ ਦਾ ਗੁਣ ਕੋਈ ਨਹੀਂ, ਮੇਰੇ ਔਗਣਾਂ ਦੀ ਵਿਚਾਰ ਨਾ ਕਰੀਏ, ਆਪ ਬਖਸ਼ ਲਓ।
ਦੀਨ ਦਇਆਲ ਗੋਪਾਲ ਪ੍ਰੀਤਮ,
ਹੇ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਪ੍ਰਿਥਵੀ ਦੇ ਪਾਲਕ, ਹੇ ਪਰਮ ਪ੍ਰੇਮ ਦੇ ਅਸਗਤ ਪਿਆਰੇ, ਹੇ ਸਰਬ ਕਲਾ ਸਮਰੱਥ, ਹੇ ਸਾਰਿਆਂ ਕਾਰਜਾਂ ਨੂੰ ਕਰਨ ਵਾਲੇ ਪਰਮੇਸ਼ਰ,
ਸਮਰੱਥ ਕਾਰਨ ਕਰਨਾ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ,
ਜਿਵੇਂ ਮਹਾਰਾਜ ਬੰਬੀਹਾ ਬੂੰਦ ਮੰਗਦਾ ਹੈ ਸਵਾਤੀ ਬੂੰਦ ਬੱਦਲ ਤੋਂ, ਐਵੇਂ ਸਾਡਾ ਚਿੱਤ ਗੁਰੂ ਸਾਹਿਬ ਜੀ ਕਹਿੰਦੇ ਬੰਬੀਹੇ ਦੀ ਨਿਆਈ ਹੈ, ਹਰੀ ਰੂਪੀ ਬੂੰਦ ਸਵਾਤੀ ਬੂੰਦ ਨੂੰ ਮੰਗਦਾ ਹੈ।
ਜਪ ਜੀਵਾ ਹਰ ਹਰ ਚਰਨਾ।
ਹੇ ਹਰ ਹਰ ਪਰਮੇਸ਼ਰ, ਆਪਦੇ ਚਰਨਾਂ ਕਮਲਾਂ ਧਿਆਨ ਕਰਕੇ ਆਪਦੇ ਨਾਮ ਨੂੰ ਜਪ ਜਪ ਕੇ ਜਿਉਂਦੇ ਹੋਈਏ।
ਆਵੇਂ ਸਰੋਵਰ
ਇਹ ਅੰਮ੍ਰਿਤ ਦਾ ਸਰੋਵਰ ਹੈ ਮਹਾਰਾਜ, ਆਪ ਦੇ ਚਰਨ ਜਿਹੜੇ ਹਨ ਅੰਮ੍ਰਿਤ ਦਾ ਸਰੋਵਰ ਹੈ। ਸਾਧ ਸੰਗਤ ਅੰਮ੍ਰਿਤ ਦਾ ਸਰੋਵਰ ਹੈ ਆਪ ਦਾ ਨਾਮ,
ਪੀਓ ਹਰ ਹਰ ਨਾਮਾ ਰਾਮ।
ਜਿਸ ਵਿੱਚ ਅੰਮ੍ਰਿਤ ਹੈ ਨਾਮ ਹੈ ਹਰ ਹਰ, ਇਸ ਨੂੰ ਪੀਣਾ ਕਰੀਏ ਰਾਮ ਹੇ ਪਿਆਰੇ।
ਸੰਤ ਹੈ ਸੰਗ ਮਿਲੈ,
ਹੇ ਪਰਮੇਸ਼ਰ, ਸੰਤ ਭਗਤ ਜਿਹੜੇ ਸਵਾਸ ਸਵਾਸ ਜਪਣ ਵਾਲੇ ਹੈ, ਉਹਨਾਂ ਦੀ ਸੰਗਤ ਕਰਕੇ ਮਿਲਦਾ ਹੈ।
ਜਪ ਪੂਰਨ ਕਾਮਾ ਰਾਮ।
ਜਿਹੜੇ ਸੰਤਾਂ ਦੀ ਸੰਗਤ 'ਚ ਮਿਲ ਕੇ ਜਪਦੇ ਹੈ, ਉਹਨਾਂ ਦੇ ਸਾਰੇ ਰਾਮ ਤੂੰ ਕੰਮ ਪੂਰੇ ਕਰ ਦਿੰਦਾ। ਨਾਮਦੇਵ ਦੀ ਜਿਵੇਂ ਛਪਰੀ ਬੰਨੀ, ਕਬੀਰ ਦਾ ਜੱਗ ਸੰਪੂਰਨ ਕੀਤਾ, ਧੰਨੇ ਦੀਆਂ ਗਊਆਂ ਚਾਰੀਆਂ, ਕਿਉਂ ਜੋ ਜੋ ਤੇਰੇ ਨਾਮ ਨੂੰ ਜਪਦੇ ਉਹਨਾਂ ਦੇ ਸਾਰਿਆਂ ਕੰਮਾਂ ਨੂੰ ਪੂਰੇ ਕਰ ਦਿੰਦਾ, ਸਾਰੀਆਂ ਕਾਮਨਾਵਾਂ ਵੀ ਪੂਰੀਆਂ ਕਰ ਦਿੰਦਾ ਹੈ।
ਸਭ ਕਾਮ ਪੂਰਨ ਦੁਖ ਬਦੀਰਨ,
ਹੇ ਮਹਾਰਾਜ, ਸਾਰਿਆਂ ਕਾਮਨਾ ਨੂੰ ਪੂਰੀਆਂ ਕਰਨ ਵਾਲਾ ਸਭ ਦੀਆਂ ਨੂੰ ਤੇ ਦੁੱਖਾਂ ਨੂੰ ਬਦੀਰਨ ਕੱਟਣ ਵਾਲਾ ਹੈ।
ਹਰ ਨਿਵਖ ਮਨਹੁ ਨਾ ਬੀਸਰੈ।
ਹੇ ਅਕਾਲ ਪੁਰਖ ਹਰੀ, ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਸਾਡੇ ਮਨ ਚੋਂ ਕਦੇ ਵੀ ਭੁੱਲੇ ਨਾ ਆਪ ਦਾ ਨਾਮ।
ਆਨੰਦ ਅਨੰਦਨ ਸਦਾ ਸਾਚਾ,
ਹੇ ਆਨੰਦ ਸਰੂਪ ਪਰਮੇਸ਼ਰ, ਰਾਤ ਦਿਨ ਸਦਾ ਸੱਚਾ ਸਾਨੂੰ ਆਨੰਦ ਪ੍ਰਾਪਤ ਹੋਵੇ।
ਸਰਬ ਗੁਣ ਜਗਦੀਸਰੈ।
ਹੇ ਸਾਰੇ ਗੁਣਾਂ ਦੇ ਮਾਲਕ, ਹੇ ਜਗਦੀਸ਼ਵਰ ਪਰਮੇਸ਼ਰ ਜੀ,
ਅਗਣਤ ਊਚ ਅਪਾਰ ਠਾਕੁਰ,
ਹੇ ਮਹਾਰਾਜ, ਗਿਣਤੀ ਤੋਂ ਰਹਿਤ ਹੈ ਤੂੰ, ਉੱਚਾ ਤਰੀਕਾਲਵਾਦ ਰੂਪ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਫਿਰ ਮਾਇਆ ਵਰਤ ਦੇ ਠਾਕੁਰ ਸੁਆਮੀ ਹੈ, ਸਰਬ ਰੂਪਾਂ ਨੂੰ ਆਪ ਧਾਰ ਕੇ ਫੇਰ ਸਭ ਤੋਂ ਨਿਆਰਾ ਰਹਿਣਾ ਹੈ। ਅਚਰਜ ਤੇਰੀ ਬਸਮਾਤਤਾ ਹੈ।
ਅਗਮ ਜਾ ਕੋ ਧਾਮਾ।
ਅਗਮ ਮਨ ਦੀ ਗਮਤਾ ਤੋਂ ਪਰੇ ਜਿਸ ਆਪ ਦਾ ਪਰਾ ਰੂਪ ਧਾਮ ਹੈ ਸਰੂਪ ਰੂਪੀ।
ਬਿਨਵੰਤ ਨਾਨਕ ਮੇਰੀ ਇਛ ਪੂਰਨ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਬੇਨਤੀ ਪੂਰਵਕ ਕਹਿੰਦੇ ਹਾਂ, ਮੇਰੀ ਇੱਛਾ ਆਪ ਪੂਰੀ ਕਰਨ ਵਾਲੇ ਹੋ।
ਮਿਲੇ ਸ੍ਰੀ ਰੰਗ ਰਾਮਾ।
ਹੇ ਲక్ష్ਮੀ ਨੂੰ ਰੰਗ ਆਨੰਦ ਦੇਣ ਵਾਲੇ ਸ਼ਿਰੋਮਣੀ ਰੰਗ ਆਨੰਦ ਸਰੂਪ ਪ੍ਰੇਮ ਰੂਪ ਰਾਮ ਮੈਨੂੰ ਮਿਲ ਗਏ ਹੋ ਆਪ।
ਕਈ ਕੋਟਿਕ ਜਗ ਫਲਾ,
ਕਈ ਲੋਕ ਪ੍ਰਸ਼ਨ ਕਰਦੇ ਆ ਜੀ ਕਿ ਜੇ ਕਰਕੇ ਕੋਈ 80 ਵਾਰ ਸਿਮਰਤੀਆਂ ਦਾ ਪਾਠ ਸੁਣਾਵੇ ਤੇ ਫੇਰ ਵੇਦਾਂਤ ਦਾ ਵਾਕ ਇੱਕ ਸੁਣਨ ਦਾ ਐਡਾ ਮਹੱਤਵ ਹੈ। ਅਤੇ ਇਸੇ ਤਰ੍ਹਾਂ ਮਹਾਰਾਜ ਕੋਈ ਕਹਿੰਦੇ ਜੱਗ ਕਰਨ ਜਿੰਨਾ ਫਲ ਹੈ ਉਪਦੇਸ਼ ਸੁਣਨ ਦਾ, ਸਿਮਰਤੀਆਂ ਸੁਣਨ ਦਾ, ਪੁਰਾਣਾਂ ਦੇ ਸੁਣਨ ਦਾ, ਤੇ ਆਪ ਦੀ ਇਹ ਅੰਮ੍ਰਿਤ ਰੂਪ ਜਿਹੜੇ ਬਚਨ ਹਨਗੇ ਇਹਨਾਂ ਦੇ ਸੁਣਨ ਦਾ ਮਹਾਰਾਜ ਕਿੰਨਾ ਕੁ ਮਹੱਤਵ ਹੈ। ਤਾਂ ਸੁਣ ਕੇ ਮਹਾਰਾਜ ਫਰਮਾਉਂਦੇ ਹਨ,
ਕਈ ਕੋਟਿਕ ਜਗ ਫਲਾ।
ਹੇ ਭਾਈ, ਕਈ ਕਰੋੜਾਂ ਜਿਹੜੇ ਜੱਗ ਪਾਂਡਵਾਂ ਨੇ ਇੱਕ ਮਸਾਂ ਜੱਗ ਪੂਰਾ ਕੀਤਾ ਸੀ, ਜਨਮੇਜਾ ਜੱਗ ਕਰਨ ਲੱਗੇ ਬ੍ਰਾਹਮਣ 18 ਘਾ ਕੇ ਕੋੜ ਹੋ ਗਿਆ। ਇਸ ਪ੍ਰਕਾਰ ਦੇ ਜਿਹੜੇ ਜੱਗ ਹੋਇਆ ਜਿਨ੍ਹਾਂ 'ਚ ਕੋਈ ਵਿਘਨ ਨਾ ਪਵੇ, ਇਸ ਪ੍ਰਕਾਰ ਕਈ ਕੋਟਿਕ ਭਾਈ ਗੁਰਦਾਸ ਸਾਹਿਬ ਨੇ ਕਿਹਾ, ਜੈਸੇ 68 ਤੀਰਥ ਪਰਸ ਕੀਏ, ਜੁਗ ਚਾਰ ਚੜੇ ਕੈਲਾਸ ਰਹੋ, ਜੈਸੇ ਲਾਖ ਵੇਰ ਕੁਰਸ਼ੇਤਰ ਮੈਂ ਅਸਮੇਧ ਜਗ ਅਭੰਗ ਠਇਓ, ਜੈਸੇ ਕੋਟ ਜਨਮ ਤਪ ਉਰਧ ਮੁਖੀ ਬੈਸੰਤਰ ਮੈਂ ਤਨ ਦਾਹ ਦਿਓ, ਸੁਨ ਅੰਮ੍ਰਿਤ ਨਾਮ ਵਿਸ਼ੇਸ਼ ਇਕੈ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹੇ। ਸੋ ਏਡਾ ਉੱਚਾ ਪਰਮੇਸ਼ਰ ਦਾ ਨਾਮ ਹੈ। ਮਹਾਰਾਜ ਕਹਿੰਦੇ ਹਨ
ਕਈ ਕੋਟਕ ਜਗ ਫਲਾ,
ਕਈ ਕਰੋੜਾਂ ਜਿਹੜੇ ਜੱਗ ਕਰ ਲੈਣੇ ਹੈ, ਇੱਕ ਜੱਗ ਪਾਂਡਵਾਂ ਤੋਂ ਮਸਾਂ ਪੂਰਾ ਹੋਇਆ ਸੀ। ਰਾਮਾ ਸਮੇਤ ਦੇ ਵਿੱਚ ਰਾਮਚੰਦਰ ਜੀ ਨੇ ਜੱਗ ਕੀਤਾ ਸੀ, ਜਿਸ ਵਿੱਚ ਪੁੱਤਰਾਂ ਨੂੰ ਘੋੜਾ ਪਕੜ ਲਿਆ ਸੀ ਤੇ ਉਹਨਾਂ ਨੂੰ ਮੂਰਛਾ ਕਰਤੀ ਸੀ ਰਾਮਚੰਦਰ ਦੀ ਸਾਰੀ ਫੌਜ। ਇਹ ਰਾਮਾ ਸਮੇਤ ਪੁਸਤਕ ਵਿੱਚ ਕਥਾ ਆਉਂਦੀ ਹੈ। ਇਸ ਪ੍ਰਕਾਰ ਦੇ ਜਿਹੜੇ ਜੱਗ ਹੈ, ਕਈ ਕਰੋੜਾਂ ਜੱਗਾਂ ਦਾ ਜਿਹੜਾ ਫਲ ਹੈ।
ਸੁਣ ਗਾਵਨ ਹਾਰੇ RAM।
ਜਿਹੜੇ ਮਹਾਰਾਜ ਦੇ ਨਾਮ ਨੂੰ ਸੁਣਦੇ ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ, ਤੇ ਜਿਹੜੇ ਗਾਉਣ ਵਾਲੇ ਹਨ ਰਾਮ ਦੇ ਨਾਮ ਨੂੰ, ਉਹਨਾਂ ਨੂੰ ਕਈ ਕਰੋੜਾਂ ਜੱਗਾਂ ਦਾ ਫਲ ਪ੍ਰਾਪਤ ਹੁੰਦਾ ਹੈ।
ਹਰ ਹਰ ਨਾਮ ਜਪਤ,
ਜਿਹੜੇ ਭਾਈ ਹਰੀ ਦੇ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਮਹਾਰਾਜ ਦੇ ਨਾਮ ਨੂੰ ਜਪਦੇ ਹੈ,
ਕੁਲ ਸਗਲੇ ਤਾਰੇ RAM।
ਉਹਨਾਂ ਪੁਰਖਾਂ ਤੋਂ ਭਾਈ ਆਪਦੀਆਂ ਸਾਰੀਆਂ ਕੁਲਾਂ ਜਿਹੜੀਆਂ ਅਵਗਤ ਹੋਈਆਂ ਹੋਈਆਂ, ਸਾਰੀਆਂ ਕੁਲਾਂ ਨੂੰ ਤਾਰ ਲੈਂਦੇ। ਜਿਸ ਸਿਮਰ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਗੁਣ ਸਦੀ ਜਾਪੋ, ਜਾਂ ਕਾ ਅੰਤ ਨਾ ਪਾਰੋ।
ਹਰ ਨਾਮ ਜਪਤ ਸੋ ਹੰਤ ਪ੍ਰਾਣੀ,
ਜੋ ਭਾਈ ਪਰਮੇਸ਼ਰ ਦਾ ਨਾਮ ਜਪਦੇ ਆ ਪ੍ਰਾਣਾ ਧਾਰੀ, ਤਾਂ ਸੋਭਨੀਕ ਹੋ ਜਾਂਦੇ ਹਨ।
ਤਾ ਕੀ ਮਹਿਮਾ ਕਿਤ ਗਨਾ।
ਉਹਨਾਂ ਮਹਾਂਪੁਰਖਾਂ ਦੀ ਜਿਹੜੀ ਮਹਿਮਾ ਵਡਿਆਈ ਹੈ, ਕਿਤਨੀ ਕੁ ਗਿਣ ਕੇ ਦੱਸੀਏ, ਕਿਤਨੀ ਗਿਣੀਏ ਗਿਣਨ ਚ ਆਉਂਦੀ ਨਹੀਂ ਹੈ, ਬੇਅੰਤ ਵਡਿਆਈ ਹੈ।
ਹਰ ਬਿਸਰ ਨਾਹੀ ਪ੍ਰਾਨ ਪਿਆਰੇ,
ਹੇ ਪ੍ਰਾਣਾਂ ਦੇ ਪਿਆਰੇ ਹਰੀ ਅਕਾਲ ਪੁਰਖ, ਸਾਨੂੰ ਕਦੇ ਭੁੱਲੋ ਨਾ ਆਪ।
ਚਿਤਵੰਤ ਦਰਸ਼ਨ ਸਦ ਮਨਾ।
ਅਸੀਂ ਤਾਂ ਮਹਾਰਾਜ ਮਨਾ ਕਰਕੇ ਹਰ ਵਕਤ ਆਪਦੇ ਦਰਸ਼ਨਾਂ ਨੂੰ ਮਨਾਂ ਨੂੰ ਤਰਸਦੇ ਹਾਂ, ਕਦੋਂ ਦਰਸ਼ਨ ਹੋਣ।
ਸੁਭ ਦਿਵਸ ਆਏ ਗਹਿ ਕੰਠ ਲਾਏ,
ਉਹ ਸੋਹਣੇ ਦਿਨ ਸਾਡੇ ਤੇ ਆ ਗਏ ਜਦੋਂ ਸਾਨੂੰ ਪਕੜ ਕੇ ਆਪਦੇ ਗਲ ਨਾਲ ਜਿਵੇਂ ਬੱਚੇ ਨੂੰ ਮਾਤਾ ਪਿਤਾ ਲਾ ਲੈਂਦੇ ਹੈ, ਐ ਮਹਾਰਾਜ ਸਾਨੂੰ ਜਦੋਂ ਪਕੜ ਕੇ ਕੰਠ ਦੇ ਨਾਲ ਲਾ ਲਿਆ ਸਰਗੁਣ ਸਰੂਪ ਧਾਰ ਕੇ, ਉਹ ਸੋਹਣੇ ਦਿਨ ਗਿਆਨ ਦੇ ਆ ਗਏ ਜਦੋਂ ਪਕੜ ਕੇ ਕੰਠ ਭੇਦ ਨਿਸ਼ਚੇ ਰੂਪੀ ਕੰਠ ਨਾਲ ਸਾਨੂੰ ਲਾ ਲਿਆ।
ਪ੍ਰਭ ਊਚ ਅਗਮ ਅਪਾਰੇ।
ਹੇ ਪ੍ਰਭੂ, ਉੱਚੇ ਤਿੰਨਾਂ ਗੁਣਾਂ ਤੋਂ ਅਤੀਤ ਹੋ, ਅਗਮ ਮਨ ਦੀ ਗਮਤਾ ਤੋਂ ਪਰੇ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ।
ਬਿਨਵੰਤ ਨਾਨਕ ਸਫਲ ਸਭ ਕਿਛ,
ਸਤਿਗੁਰੂ ਸਾਹਿਬ ਜੀ ਕਹਿੰਦੇ ਬੇਨਤੀ ਪੂਰਵਕ ਕਹਿੰਦੇ ਹਾਂ, ਉਹ ਸਫਲਾ ਹੀ ਉਹਨਾਂ ਮਹਾਂਪੁਰਖਾਂ ਦਾ ਸਭ ਕੁਝ ਸਾਧਨ ਹੈ ਜਿਨ੍ਹਾਂ ਨੂੰ ਅਤਿਅੰਤ ਪਿਆਰੇ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਗਈ, ਮਿਲ ਗਿਆ ਹੈ।
ਪ੍ਰਭ ਮਿਲੇ ਅਤ ਪਿਆਰੇ।